ਆਜੋ ਸੁਣਾਈਏ ਅੱਜ ਆਪਾਂ ਤੁਹਾਨੂੰ ਨਵੇਂ ਨਵੇਂ ਗਾਣੇ ਨਵੇਂ ਟੈਲੈਂਟ ਨਾਲ। ਜੁੜੋ।
ਪਰਸੋਂ ਜੁੜੇ ਇੰਸਟਾਗ੍ਰਾਮ ਤੇ।
ਉਧਰ ਨੂੰ ਕਰ ਕੁਰਸੀ।
ਹੈਂ?
ਉਧਰ ਨੂੰ ਕਰ ਕੁਰਸੀ, ਕੈਮਰਾ ਕਰਾਂਗੇ ਤੇਰੇ ਕਨੀ।
ਐ ਨਹੀਂ ਕਰਨਾ ਹੈਗਾ, ਉਹਦੇ ਵਿੱਚ ਆਵਾਂਗੇ। ਆਹ ਸਟੈਂਡ ਤਾਂ ਵੀ ਅੱਜ ਮੇਰੇ ਤੇ ਨਿਗਾਹ ਹੀ ਹੁਣ ਫੜੀ ਹੈ ਯਾਰ।
ਨਾ, ਮੈਂ ਤਾਂ ਵਿੱਚ ਕੀ ਕਰਨਾ ਹੈ? ਲੈ ਮੈਂ ਤਾਂ ਐਂ ਹੁੰਦਾ ਨਹੀਂ ਹੈ। ਆ ਜਾਣ ਦੇ ਕੋਈ, ਇੱਕ ਅੱਧਾ ਤਾਂ ਜੁੜੀ ਜੇ। ਜੁੜੇਗਾ 2-4 ਮਿੰਟਾਂ ਬਾਅਦ। ਇੱਕ ਜਣਾ।
ਆ ਗਿਆ ਕੋਈ। ਚਲੋ ਫਿਰ।
ਚਲੋ, ਸੁਣਾਓ।
ਜੇ ਮੈਂ ਸਾਜਨ ਪੀਰ ਲਗਾ ਕੇ ਸ਼ੀਸ਼ਾ ਸ਼ੀਸ਼ਾ ਟੁੱਟੇ ਤੇ ਤੜ ਤੜ ਹੋਵੇ, ਤੇ ਪੱਥਰ ਟੁੱਟੇ ਅੱਗ ਲਾਵੇ, ਹੈ ਤਾਰਾ ਟੁੱਟੇ ਅਸਮਾਨ ਦੀ ਹਿੱਕ ਚੋਂ, ਇੱਕ ਜ਼ਖਮ ਜਿਹਾ ਕਰ ਜਾਵੇ। ਪਰ ਏ ਚੰਦਰਾ ਦਿਲ ਜਦ ਵੀ ਟੁੱਟਿਆ, ਇਹਦੇ ਟੁੱਟਿਆਂ ਆਵਾਜ਼ ਨਾ ਆਵੇ।
ਗੇਟ ਜੰਮ ਦੇ ਬਾਹਰ ਬਾਹਰ।
ਓ, ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਤੂੰ ਆ ਜਾ ਦਿਲ ਜਾਨੀਆਂ ਵੇ, ਕਰ ਮਿਹਰਬਾਨੀਆਂ, ਆ ਸਾਨੂੰ ਤੇਰੀ ਲੋੜ ਵੇ, ਨਾ ਜਿੰਦ ਸਾਡੀ ਰੋਲ ਵੇ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਓ ਦੇਸ ਪਰਾਇਆ, ਹਾਏ ਜਾ ਕੇ ਵਸਾਇਆ, ਹਾਏ ਖੁੱਲ੍ਹ ਗਏ ਨੇ ਪੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਧੰਨਵਾਦ ਜੀ। ਤੇ ਹੋਰ ਕਿਹੜਾ ਫਰਮਾਇਸ਼ ਕਰੋ, ਤੁਸੀਂ ਸੁਣਾਵਾਂਗੇ।
ਗਗਨ ਸ਼ੇਰ, ਨਦੀਮ ਵੀ ਵਧੀਆ ਗਾਉਂਦਾ।
ਧੰਨਵਾਦ ਵੀਰੇ। ਕਿੰਨਾ ਦਾ ਕਮੈਂਟ ਹੈ?
ਗਗਨ ਸ਼ਾਇਰ।
ਨਦੀਮ।
ਗਗਨ, ਹੋਰ ਸੁਣਾ ਦੇ।
ਸ਼ਾਇਰ, ਹੋਰ ਸੁਣਾਈਏ ਕੋਈ। ਹਾਏ ਕੌਣ ਬੇਵਫਾ ਏ ਤੇ ਵਫਾ ਕੀਹਨੇ ਕਰੀ, ਹਾਏ ਇਸ਼ਕੇ ਦੀ ਬਾਜ਼ੀ ਕਿਨੇ ਜਿੱਤੀ ਕਿਨੇ ਹਰੀ ਹੈ।
ਧੰਨਵਾਦ ਬਾਈ, ਧੰਨਵਾਦ।
ਹਾਏ ਕਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਪਿਆ ਹੈ ਖਿਲਾਰਾ, ਨੈਣ ਨੈਣਾ ਨਾ ਮਿਲਾ ਲਈ ਭੇਤ ਖੁੱਲ ਜੂਗਾ ਸਾਰਾ। ਨੈਣ ਨੈਣਾ ਨਾ ਮਿਲਾ ਲਈ ਭੇਤ ਖੁੱਲ ਜੂਗਾ ਸਾਰਾ, ਭੇਤ ਖੁੱਲ ਜੂਗਾ ਸਾਰਾ। ਰਣਜੀਤ ਰਾਣੇ ਦਾ ਗਾਈਏ ਯਾਰ।
ਆਪਦਾ ਸੁਣਾ ਜਿਹੜਾ ਆਪਦਾ ਤੇਰਾ।
ਆਇਆ ਆਇਆ ਸੁਣਾ।
ਜਿਹੜਾ ਚੱਲ ਪਹਿਲਾਂ ਆਇਆ।
ਹੋ ਸਾਡੇ ਮਿਹਨਤ ਵਾਲੇ ਘਰ ਨੂੰ ਤਾਰਾ ਬਹੁਤ ਮਿਲੇ, ਹੋ ਜਿਹੜੇ ਜ਼ਿੰਦਗੀ ਚਲਾਉਣੇ ਉਹ ਸਾਹ ਬਹੁਤ ਮਿਲੇ। ਆਓ ਸਾਡੇ ਮਿਹਨਤ ਵਾਲੇ ਘਰ ਨੂੰ ਤਾਰਾ ਬਹੁਤ ਮਿਲੇ, ਜਿਹੜੇ ਜ਼ਿੰਦਗੀ ਚਲਾਉਣੇ ਉਹ ਸਾਹ ਬਹੁਤ ਮਿਲੇ। ਮਾਂ ਨੇ ਰੱਖਿਆ ਜੋ ਨੇਮ ਕਦੇ ਕੀਤਾ ਨਹੀਂ ਉਹ ਚੇਂਜ, ਆਓ ਦੁਨੀਆ ਦੇ ਵਿੱਚੋਂ ਮੈਨੂੰ ਨਾਮ ਬਹੁਤ ਮਿਲੇ। ਆਓ ਮੁਸ਼ਕਲਾਂ ਆਉਣ ਮੇਰੀ ਜ਼ਿੰਦਗੀ ਦੇ ਵਿੱਚ, ਆਓ ਮੁਸ਼ਕਲਾਂ ਆਉਣ ਮੇਰੀ ਜ਼ਿੰਦਗੀ ਦੇ ਵਿੱਚ, ਪਰ ਕਦੇ ਕਮਜ਼ੋਰ ਮੇਰਾ ਮਾਈਂਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨਹੀਂ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਹਾਏ ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨਹੀਂ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਉਹ ਪਿੰਡ ਸ਼ਾਦੀ ਹਰੀ ਚੋਬਰ ਦਾ ਜ਼ਿਲ੍ਹਾ ਸੰਗਰੂਰ, ਸਾਦੀ ਜ਼ਿੰਦਗੀ ਜਿਉਣਾ ਕਿਸੇ ਗੱਲ ਦਾ ਗਰੂਰ। ਅਸੀਂ ਯਾਰੀ ਦੇ ਸਰੂਰ ਵਿੱਚ ਰਹਿਣ ਵਾਲਿਆਂ, ਆਹ ਦੱਲਿਆਂ ਦੇ ਚੱਕਰਾਂ ਚੋਂ ਰਹੀਏ ਬਹੁਤ ਦੂਰ। ਓ ਬੇਬੇ ਬਾਪੂ ਦਾ ਪਿਆਰ ਸਾਨੂੰ ਬੜਾ ਮਿਲਿਆ, ਓ ਬੇਬੇ ਬਾਪੂ ਦਾ ਪਿਆਰ ਸਾਨੂੰ ਬੜਾ ਮਿਲਿਆ, ਤਾਂ ਹੀ ਨਾਰਾਂ ਦੇ ਪਿਆਰ ਪਿੱਛੇ ਮੈੜ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀ ਨਹੀਂ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀ ਨਹੀਂ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ।
ਡਾਲਰ ਜੀ ਖਾਨ ਦਾ।
ਡਾਲਰ ਜੀ ਖਾਨ ਦਾ। ਡਾਲਰ
ਤਰਸੇਮ ਲਾਲ ਬਈ, ਤੂੰ ਕੀ ਕਰਦਾ ਰੇ? ਤੂੰ ਵਗ ਜਾ, ਤੂੰ ਵਿਹਲਾ ਹੀ ਆ ਬਲਾ, ਤੂੰ ਸਾਨੂੰ ਦੇਖੀ ਜਾਂਦਾ।
ਨਾ ਨਾ ਬਾਈ,
ਤੂੰ ਵੀ ਹਟ ਜਾ, ਕਮੈਂਟ ਇਹੋ ਜਿਹੇ ਕਰਦਾ ਦੇਖ।
ਡਾਲਰ ਜੀ ਖਾਨ।
ਜੇ ਤੂੰ ਵਿਹਲਾ ਤਾਂ ਹੀ ਦੇਖਦਾ ਸਾਨੂੰ ਵਿਹਲਿਆਂ ਨੂੰ।
ਡਾਲਰ ਯਾਰ ਸਟਾਰਟਿੰਗ ਚ ਕਿਵੇਂ ਸੀਗਾ
ਮੈਨੂੰ ਨਹੀਂ ਆਉਂਦਾ ਬਈ।
ਡਾਲਰ? ਕਹਿੰਦੇ ਬਾਈ ਨੂੰ ਕਹਿੰਦੇ ਫਸਟ ਲਾਈਨ ਦੱਸੀ ਸਟਾਰਟਿੰਗ ਵਾਲੀ ਆਉਂਦੀ ਹੈ, ਮੈਂ ਸਟਾਰਟਿੰਗ ਭੁੱਲ ਗਿਆ।
ਗਗਨ ਵੀਰੇ, ਸਟਾਰਟਿੰਗ ਲਾਈਨ ਦੱਸੀ ਕਹਿੰਦਾ ਡਾਲਰ ਦੀ।
ਆ ਗਿਆ ਯਾਦ ਵੀਰੇ। ਹਾਏ ਅੱਖੀਆਂ ਨੂੰ ਜਗਰਾਤੇ ਦੇਗੀ, ਹਾਏ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਹਾਏ ਅੱਖੀਆਂ ਨੂੰ ਜਗਰਾਤੇ ਦੇਗੀ, ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਉਹਨੇ ਜੋ ਜੋ ਸੁਪਨੇ ਤੋੜੇ ਹਾਏ, ਉਹਨੇ ਜੋ ਜੋ ਸੁਪਨੇ ਤੋੜੇ ਮੈਂ ਸਾਰੇ ਗਿਣਦਾ।
ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਹਾਂ। ਹਾਂ, ਆਏ ਗਲ ਨਾਲ ਲਾ ਲਏ ਗੈਰ ਉਸ ਨੇ, ਪਿਆਰ ਮੇਰੇ ਨੂੰ ਮਾਰ ਕੇ ਠੇਡਾ। ਹਾਏ ਸ਼ਹਿਰ ਜਲੰਧਰ ਭੁੱਲ ਗਈ ਹੋਣੀ, ਹਾਏ ਉਹ ਘੁੰਮਦੀ ਏ ਵਿੱਚ ਕੈਨੇਡਾ। ਹਾਏ ਉਹਨੇ ਆਪਣੇ ਕੌਲ ਕਰਾਰੇ ਤੇ ਉਹਦੇ ਲਾਰੇ ਗਿਣਦਾ ਆ। ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਹਾਂ।
ਲੋਕੇਸ਼ ਮਲਹੋਤਰਾ, ਹਾਂਜੀ। ਗਗਨ ਬਈ, ਗਾਤਾ ਤੇਰਾ ਗਾਣਾ। ਧੰਨਵਾਦ ਬਾਈ, ਧੰਨਵਾਦ ਤੇਰਾ ਵੀ।
ਧੰਨਵਾਦ ਵੀਰੇ, ਧੰਨਵਾਦ, ਧੰਨਵਾਦ ਵੀਰੇ ਬਹੁਤ ਬਹੁਤ।
ਹੋਰ ਸੁਣਾਓ ਵੀ।
ਹੋਰ ਜੀ ਖਾਨ ਦਾ ਹੀ ਚੱਕ ਲੈਂਦੇ ਆ।
ਜੀ ਕਹਿੰਦਾ, ਕੀ ਕਹਿੰਦਾ ਨਵਾਂ ਗਾਣਾ ਜੀ?
ਹੈਂ? ਗੱਲਾਂ।
ਚੱਲ ਗੱਲਾਂ ਕਰ।
ਹਾਏ ਯਾਰਾਂ ਨੇ ਪੱਕੇ ਤੋੜ ਗਈ, ਫੜਾ ਗਈ ਲਾ ਕੇ ਗੂਠੀਆਂ। ਹੋ ਸਭ ਗੱਲਾਂ ਪੈ ਗਈਆਂ ਤੇਰੀਆਂ ਤਾਂ ਝੂਠੀਆਂ। ਉਹ ਵਾਅਦੇ ਫੋਕੇ ਨਿਕਲੇ ਸੀ ਸੌਹਾਂ ਪਾ ਕੇ ਕਰਦੀ। ਉਹ ਵਾਅਦੇ ਫੋਕੇ ਨਿਕਲੇ ਸੀ ਸੌਹਾਂ ਪਾ ਕੇ ਕਰਦੀ। ਉਹ ਗੱਲਾਂ ਕਿੱਥੇ ਰਹਿ ਗਈਆਂ ਸੀ ਜਿਹੜੀਆਂ ਤੂੰ ਕਰਦੀ। ਉਹ ਗੱਲਾਂ ਕਿੱਥੇ ਰਹਿ ਗਈਆਂ ਹਾਏ ਜਿਹੜੀਆਂ ਸੀ ਕਰਦੀ। ਓ ਜੋ ਨਵੇਂ ਨਵੇਂ ਬੁਣੇ ਸੀ ਉਹ ਖਾਬ ਸਾਰੇ ਟੁੱਟ ਗਏ।
ਬਾਜ ਬੂਝ ਚੱਲਦਾ ਪਿੱਛੇ ਤੇ ਨੀ ਬਾਜ ਜਾਂਦੀ।
ਜੋ ਇਕੱਠਿਆਂ ਨੇ ਰਹਿਣਾ ਸੀ ਪਹਿਲਾਂ ਹੀ ਹੱਥ ਛੁੱਟ ਗਏ, ਪਹਿਲਾਂ ਹੀ ਹੱਥ ਛੁੱਟ ਗਏ। ਮੈਂ ਬਾਹਲਾ ਚੇਤੇ ਕਰਦਾ ਤੇ ਉਹ ਨੀ ਉਹ ਕਰਦੀ। ਉਹ ਗੱਲਾਂ ਕਿੱਥੇ ਰਹਿ ਗਈਆਂ ਹਾਏ ਜਿਹੜੀਆਂ ਸੀ ਕਰਦੀ। ਓ।
ਹੋਰ ਸੁਣਾ ਦਿਓ ਇੱਕ ਤਾਂ ਬਾਈ, ਸੁਣਨਾ ਕੋਈ ਕਮੈਂਟ ਕਰ ਦਿਓ ਵੀ ਕਿਸੇ ਦਾ ਫੇਵਰਟ। ਹਾਂ ਵੀਰੇ, ਆਪਦੇ ਗੀਤ ਵੀ ਆਇਆ ਇੱਕ ਦੋ ਇਹਦਾ, ਦੀਪ ਸ਼ਾਦੀ YouTube channel ਹੈ ਨਾ, ਬੀ ਡਾਟ ਗੀਤ ਹੈ ਇੱਕ, ਹੋਰ ਦੂਜਾ ਕਿਹੜਾ ਆਇਆ ਸੀਗਾ?
ਟਰੂ ਫੈਕਟ ਵੀਰੇ, ਟਰੂ ਫੈਕਟ, ਟਰੂ ਫੈਕਟ ਬਾਈ ਦੀਪ ਸਰ।
ਟਰੂ ਫੈਕਟ। ਦੋ ਗਾਣੇ ਆਏ ਨੇ ਗਗਨ ਇਹਦੇ ਦੀਪ ਸ਼ੈਦੀ YouTube channel ਤੇ ਬਾਈ ਦੇ ਆਪਦੇ।
ਤੇ 6ਵੇਂ ਮਹੀਨੇ ਦੇ ਵੀਰੇ 15 ਤਰੀਕ ਤੋਂ ਬਾਅਦ ਬਾਅਦ ਇੱਕ ਗਾਣਾ ਹੋਰ ਛੱਡਣਾ ਜੀ, ਤੇ ਉਹ ਕੰਪਨੀ ਨਾਲ ਗੱਲ ਚੱਲ ਰਹੀ ਹੈ, ਉਹਦੀਆਂ ਤੁਹਾਨੂੰ ਚਾਰ ਲਾਈਨਾਂ ਸੁਣਾ ਦਿੰਦੇ ਆ।
ਹਾਏ ਦਿਲਾਂ ਦੇ ਸੌਦੇ ਸੱਜਣਾ ਓਏ ਕਿੱਥੇ ਹੁੰਦੇ ਨੇ, ਹਾਏ ਪੈਸੇ ਨੂੰ ਤੇ ਦੇਖ ਹੋਟਲੀ ਰਾਤਾਂ ਨੂੰ। ਹਾਏ ਜੱਗ ਭੁੱਲ ਜਾਵਾਂ ਤੇਰਾ ਜਦੋਂ ਕਿਤੇ ਮੈਂ ਛੇੜ ਲਵਾਂ, ਹਾਏ ਤੇਰੇ ਮੇਰੇ ਇਸ਼ਕ ਦੀਆਂ ਉਹ ਬਾਤਾਂ ਨੂੰ। ਹਾਏ ਹੁਣ ਉਹ ਸ਼ੋਹਰਤ ਨੂੰ ਜਿੱਤਣਾ ਸੱਜਣਾ ਏ ਮੇਰਾ, ਜਿਹੜੀ ਸ਼ੋਹਰਤ ਪਿੱਛੇ ਛੱਡ ਕੇ ਗਏ ਜਨਾਬ ਮੇਰੇ। ਹੋ ਜਿਵੇਂ ਟੁੱਟਦਾ ਤਾਰਾ ਵਿੱਚ ਅਸਮਾਨਿਓਂ ਡਿੱਗਦਾ ਏ, ਉਵੇਂ ਡਿੱਗ ਕੇ ਚਕਨਾ ਚੂਰ ਹੋਏ ਨੇ ਖ਼ੁਆਬ ਮੇਰੇ। ਹਾਏ ਜਿਵੇਂ ਟੁੱਟਦਾ ਤਾਰਾ ਵਿੱਚ ਅਸਮਾਨਿਓਂ ਡਿੱਗਦਾ ਏ, ਉਵੇਂ ਡਿੱਗ ਕੇ ਚਕਨਾ ਚੂਰ ਹੋਏ ਨੇ ਖ਼ੁਆਬ ਮੇਰੇ। ਹਾਏ ਜਿਵੇਂ ਟੁੱਟਦਾ ਤਾਰਾ। ਏਦਾਂ ਦਾ ਕੁਛ ਹੈ ਬਾਈ।
ਹੋਰ ਇੱਕ ਅੱਧਾ ਬਸ ਜਾਂਦੀ ਵਾਰੀ।
ਜਾਂਦੀ ਵਾਰੀ ਰਣਜੀਤ ਰਾਣੇ ਦਾ ਸੁਣਾਉਣਾ ਜਾਂਦੀ ਵਾਰੀ। ਖਬਰ ਝੂਠੀ ਸੀ, ਪਤਾ ਸੀ ਫੈਲਾਈ ਜਾਣ ਕੇ, ਹੋ ਗੱਲ ਮੇਰੀ ਸੀ ਤਾਂ ਹੀ ਤਾਂ ਉਡਾਈ ਜਾਣ ਕੇ। ਖਬਰ ਝੂਠੀ ਸੀ, ਪਤਾ ਸੀ ਫੈਲਾਈ ਜਾਣ ਕੇ, ਹੋ ਗੱਲ ਮੇਰੀ ਸੀ ਤਾਂ ਹੀ ਤਾਂ ਉਡਾਈ ਜਾਣ ਕੇ। ਹਾਏ ਐਵੇਂ ਆਪਣਿਆਂ ਵਾਂਗੂ ਹੁਣ ਹੇਜ ਨਾ ਦਿਖਾ, ਆਪਣਿਆਂ ਵਾਂਗੂ ਹੁਣ ਹੇਜ ਨਾ ਦਿਖਾ, ਦੇਵੀ ਤੈਨੂੰ ਭੁੱਲ ਚੁੱਕਾ ਏ ਪਰਾਈ ਜਾਣ ਕੇ। ਹੁਣ ਆਪਣਿਆਂ ਵਾਂਗੂ ਐਵੇਂ ਹੇਜ ਨਾ ਦਿਖਾ, ਹਾਏ ਦੇਵੀ ਤੈਨੂੰ ਭੁੱਲ ਚੁੱਕਾ ਏ ਪਰਾਈ ਜਾਣ ਕੇ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਸਾਰੇ ਜਿੰਨੇ ਕੁ ਜੁੜੇ ਹੋ ਜੀ, ਜਿਨ੍ਹਾਂ ਨੇ ਕਮੈਂਟ ਕਰਿਆ, ਬਹੁਤ ਬਹੁਤ ਧੰਨਵਾਦ।
23 ਮਿੰਟ ਜੁੜ ਗਏ, ਬਹੁਤ ਹੈ। ਕਿੰਨਾ ਮਿੰਟ ਹੋ ਗਿਆ? 13।
13 14।